ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਹੁਣ ਪਹਿਲਾ ਪਾਣੀ ਲਾਉਣ ਵਾਲੇ ਪਾਸੇ ਵੱਧ ਰਹੇ ਹਾਂ, ਤਾਂ ਨਾਲ ਦੀ ਨਾਲ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਹੈ ਕਿ ਆਪਾਂ ਨਦੀਨ ਨਾਸ਼ਕ ਸਪਰੇਅ ਪਾਣੀ ਤੋਂ ਪਹਿਲਾਂ ਕਿਹੜੇ-ਕਿਹੜੇ ਸਪਰੇਅ ਕਰ ਸਕਦੇ ਹਾਂ ਜਿਹਦੇ ਨਾਲ ਕਿ ਨਦੀਨ ਕੰਟਰੋਲ ਹੋ ਜਾਏ। ਜੇ ਮੈਂ ਦੂਸਰੇ ਸ਼ਬਦਾਂ ਦੇ ਵਿੱਚ ਇਹ ਗੱਲ ਕਵਾਂ ਕਿ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਪਾਣੀ ਤੋਂ ਪਹਿਲਾਂ ਹੀ ਨਦੀਨ ਨੂੰ ਕੰਟਰੋਲ ਕਰ ਲਿਆ ਜਾਵੇ, ਤਾਂ ਕਿ ਬਾਅਦ ਦੇ ਵਿੱਚ ਵੱਡਾ ਹੋ ਜਾਂਦਾ ਨਦੀਨ, ਉਹ ਮਾਰਨਾ ਕਿਉਂ ਔਖਾ ਹੁੰਦਾ ਕਿ ਪਹਿਲਾਂ ਹੀ ਮਾਰ ਲੈਂਦੇ। ਤਾਂ ਇਸ ਦੇ ਲਈ ਕਿਹੜੀਆਂ-ਕਿਹੜੀਆਂ ਆਪਾਂ ਦਵਾਈਆਂ ਵਰਤ ਸਕਦੇ ਹਾਂ ਤੇ ਮੇਨ ਇਹਦੀ ਲਿਮੀਟੇਸ਼ਨਸ ਕੀ ਨੇ, ਇਹਦੇ ਬਾਰੇ ਮੈਂ ਗੱਲ ਕਰਦਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਦੋਸਤੋ, ਤੁਹਾਡੇ ਨਾਲ ਜਿੰਨਾ ਮਰਜ਼ੀ ਵਾਅਦਾ ਕਰ ਲਈਏ, ਜੋ ਮਰਜ਼ੀ ਝੂਠ ਮਾਰ ਲਈਏ ਕਿ ਵੀ ਇਹ ਸਪਰੇਅ ਕਰ ਲਓ, ਇਹਦੇ ਨਾਲ ਸੌ ਪਰਸੈਂਟ ਕੰਟਰੋਲ ਮਿਲੇਗਾ, ਤਾਂ ਇਹ ਸੰਭਵ ਨਹੀਂ ਹੈਗਾ। ਕਈ ਸਾਰੀਆਂ ਦਵਾਈਆਂ ਅਸੀਂ ਪਹਿਲੇ ਪਾਣੀ ਤੋਂ ਪਹਿਲਾਂ ਕਰਵਾ ਕੇ ਦੇਖਦੇ ਹਾਂ। ਉਹਨਾਂ ਦੇ ਨਾਲ ਕੀ ਹੁੰਦਾ ਹੈ ਕਿ ਕਈ ਦਵਾਈਆਂ ਇਸ ਤਰ੍ਹਾਂ ਦੀਆਂ ਨੇ ਕਿ ਜਿਹੜੀਆਂ ਪਾਣੀ ਤੋਂ ਬਾਅਦ 'ਚ ਨਦੀਨ ਦਾ ਉੱਗਣਾ ਘਟਾ ਦਿੰਦੀਆਂ। ਜੇ ਮੰਨ ਲਓ ਸੌ ਬੂਟਾ ਉੱਗਦਾ ਹੈ, ਤਾਂ ਉਹਦੇ ਵਿੱਚੋਂ ਸੱਤਰ, ਅੱਸੀ, ਪੰਜਾਹ ਅਲੱਗ-ਅਲੱਗ ਖੇਤਾਂ ਦੇ ਹਿਸਾਬ ਨਾਲ ਉਹਨੇ ਰੋਕ ਦਿੱਤੇ, ਕੁਛ ਉੱਗ ਗਏ। ਜਿਹੜਾ ਨਦੀਨ kank ਦੇ ਨਾਲ ਉੱਗਿਆ ਹੁੰਦਾ ਉਸ ਨੂੰ ਤਾਂ ਨਹੀਂ ਇਹ ਦਵਾਈਆਂ ਰੋਕਦੀਆਂ, ਪਰੰਤੂ ਜਿਹੜਾ ਬਿਲਕੁਲ ਬਰੀਕ ਨਦੀਨ ਉੱਗ ਰਿਹਾ ਹੁੰਦਾ ਹੈ ਉਹਦਾ ਕੰਟਰੋਲ ਬੜੇ ਸੋਹਣੇ ਤਰੀਕੇ ਨਾਲ ਹੋ ਜਾਂਦਾ ਹੈ। ਤਾਂ ਫਿਰ ਜਿਹੜੇ ਖੇਤਾਂ ਦੇ ਵਿੱਚ ਗੁੱਲੀ ਡੰਡੇ ਦੀ ਬਹੁਤ ਵੱਡੀ ਸਮੱਸਿਆ ਹੈਗੀ ਹੈ, ਤਾਂ ਉੱਥੇ ਕਿਸਾਨ ਵੀਰ ਫਿਰ ਪਹਿਲੇ ਪਾਣੀ ਤੋਂ ਪਹਿਲਾਂ ਦਵਾਈਆਂ ਪਾਉਂਦੇ ਆ। ਤਾਂ ਉਹ ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਤੇ ਕੀ ਕੀ ਉਹਦੀ ਡੋਜ਼ ਹੈ। ਸਭ ਤੋਂ ਪਹਿਲਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਆਹ ਚਾਰਟ ਦੇਖੋ। ਇਹ ਕਹਿੰਦੇ ਕਿ Arelon, Delron ਵਗੈਰਾ ਜਿਹੜਾ ਆਈਸੋਪਰੋਟੂਰਨ ਦਵਾਈ ਹੁੰਦੀ ਹੈ, ਜਿਹੜੇ ਖੇਤਾਂ ਦੇ ਵਿੱਚ ਇਹਦੇ ਨਾਲ gulidanda ਮਰਦਾ ਹੈ, ਠੀਕ ਹੈ, ਜਾਂ ਜਿੱਥੇ ਕਿਤੇ ਲੂੰਬੜ ਘਾਹ ਬਹੁਤ ਜ਼ਿਆਦਾ ਹੁੰਦਾ, ਲੂੰਬੜ ਘਾਹ ਦੀ ਬੜੀ ਦਿੱਕਤ ਹੈਗੀ ਹੈ, ਤਾਂ ਉੱਥੇ ਆਪਾਂ ਇਹ ਜਿਹੜਾ ਆਈਸੋਪਰੋਟੂਰਨ ਜਿਹੜੀ ਪੁਰਾਣੀ ਡੱਬਿਆਂ ਦੇ ਵਿੱਚ ਦਵਾਈ ਆਉਂਦੀ ਸੀ ਨਾ ਆਪਣੀ, ਉਹਨੂੰ ਆਪਾਂ ਵਰਤ ਸਕਦੇ ਹਾਂ। ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕਹਿਣਾ ਕਿ ਹਲਕੀਆਂ ਜ਼ਮੀਨਾਂ ਤਿੰਨ ਸੌ ਗ੍ਰਾਮ, ਦਰਮਿਆਨੀਆਂ ਚਾਰ ਸੌ ਤੇ ਭਾਰੀਆਂ ਜ਼ਮੀਨਾਂ ਪੰਜ ਸੌ ਗ੍ਰਾਮ ਵਰਤੋ, ਠੀਕ ਹੈ। ਪਹਿਲੀ ਸਿੰਚਾਈ ਤੋਂ ਦੋ ਤੋਂ ਤਿੰਨ ਦਿਨ ਪਹਿਲਾਂ ਜਦੋਂ ਨਦੀਨ ਦੋ ਤੋਂ ਤਿੰਨ ਪੱਤਿਆਂ ਦਾ ਹੋਵੇ, ਉਦੋਂ ਡੇਢ ਸੌ ਲੀਟਰ ਪਾਣੀ ਲਾ ਕੇ ਕਿੱਲੇ ਦਾ, ਤਾਂ ਉਹਦਾ ਤੁਸੀਂ ਸਪਰੇਅ ਕਰ ਸਕਦੇ ਹੋ। ਕੱਟ ਵਾਲੀ ਜਾਂ ਟੱਕ ਵਾਲੀ ਨੋਜ਼ਲ ਆਪਾਂ ਵਰਤਾਂਗੇ। ਹੁਣ ਇੱਥੇ ਜਿਹੜੇ ਕਿਸਾਨ ਸਾਥੀ ਨੇ, ਕਿਸਾਨ ਸਾਥੀ ਇੱਕ ਚੀਜ਼ਾਂ ਹੋਰ ਕਰਦੇ ਨੇ ਜੋ ਕਿਸਾਨਾਂ ਦਾ ਤਜਰਬਾ, ਯੂਨੀਵਰਸਿਟੀ ਨਹੀਂ ਰਿਕਮੈਂਡੇਸ਼ਨ ਕਰਦੀ, ਲੇਕਿਨ ਕਿਸਾਨ ਕੀ ਕਰਦੇ ਹੈ ਕਿ ਆਈਸੋਪਰੋਟੂਰਾਨ ਨੂੰ ਜਿਹੜਾ Arelon ਵਾਲਾ ਸਾਲਟ ਹੈ, ਪਾਣੀ ਲਾਉਣ ਤੋਂ ਪੰਜ ਛੇ ਦਿਨ ਪਹਿਲਾਂ ਯੂਰੀਆ ਚ ਲਾ ਕੇ ਛਿੱਟਾ ਦੇ ਦਿੰਦੇ ਆ।
ਤਾਂ ਉਹਦੇ ਨਾਲ ਵੀ ਕਿਸਾਨਾਂ ਨੂੰ ਜਿਹੜੇ ਹੈਗੇ ਆ ਰਿਜ਼ਲਟ ਉਹ ਚੰਗੇ ਮਿਲਦੇ ਹੈ। ਪਰੰਤੂ ਇੱਥੇ ਇੱਕ ਧਿਆਨ ਰੱਖਣ ਵਾਲੀ ਗੱਲ ਇਹ ਹੁੰਦੀ ਹੈ ਕਿ ਕਈ ਵਾਰੀ ਅਸੀਂ ਪਾਣੀ ਦੇ ਅੱਗੇ ਅੱਗੇ ਛਿੱਟਾ ਦੇ ਦਿੰਦੇ ਹਾਂ, ਪਾਣੀ ਦੇ ਨਾਲ ਹੀ ਫਿਰ ਸਾਰੀ ਦਵਾਈ ਇੱਕ ਪਾਸੇ ਇਕੱਠੀ ਹੋ ਜਾਂਦੀ ਤੇ ਇੱਕ ਪਾਸੇ ਜਾ ਕੇ ਫਸਲ ਨੂੰ ਨੁਕਸਾਨ ਕਰ ਦਿੰਦੀ ਹੈ, ਫਸਲ ਨੂੰ ਮਾਰ ਦਿੰਦੀ ਹੈ। ਕਲੀਅਰ ਹੋਈ ਗੱਲ? ਦੂਸਰਾ ਸਾਲਟ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਇਹ ਦੱਸਦੀ ਹੈ ਤੇ ਕਿਸਾਨ ਵੀ ਵਰਤਦੇ ਨੇ, ਉਹ ਲੀਡਰ ਵਾਲਾ ਸਾਲਟ ਹੈ। ਇਹ ਕੁਝ ਲੀਡਰ ਵਾਲਾ ਵਰਤ ਲੈਂਦੇ ਹੈ, ਕੁਝ ਕਿਸਾਨ ਵੀਰ ਟੋਟਲ ਵਾਲਾ ਵਰਤ ਲੈਂਦੇ ਆ, ਜਿਹ 'ਚ ਸਲਫੋਸਲਫੂਰਾਨ ਤੇ ਮੈਟ ਸਲਫੂਰਾਨ ਦੋਵੇਂ ਇਕੱਠੇ ਹੁੰਦੇ ਹੈ, ਠੀਕ ਹੈ। ਤਾਂ ਇਹ ਜਿਹੜਾ ਸਾਲਟ ਹੈ ਇਹ ਸਲਫੋਸਲਫੂਰਾਨ ਹੋਏਗਾ ਜਾਂ ਕੁਝ ਲੋਕ ਮੈਟ ਸਲਫੂਰਾਨ ਵਾਲਾ ਬੀਜ ਲੈਂਦੇ ਆ। ਪਰੰਤੂ ਜੇ ਖੇਤ ਦੇ ਵਿੱਚ ਸਰ੍ਹੋਂ, ਰਾਇਆ, ਛੋਲੇ ਬੀਜੇ ਹੋਣ ਜਾਂ ਚੌੜੀ ਪੱਤੀ ਵਾਲੀ ਫਸਲ ਬੀਜੀ ਹੋਵੇ ਤਾਂ ਉਹਨੂੰ ਵੀ ਖਤਮ ਕਰ ਦੇਣਗੇ। ਤੇ ਇਸ ਖੇਤ ਦੇ ਵਿੱਚ ਬਾਅਦ ਦੇ ਵਿੱਚ ਤੁਸੀਂ ਚਰੀ ਜਾਂ ਮੱਕੀ ਨਹੀਂ ਬੀਜ ਸਕਦੇ, ਧਿਆਨ ਰੱਖਿਓ ਜੋ। ਤਾਂ ਇਹ ਜਿਹੜਾ ਹੈਗਾ ਇਹਦਾ ਇੱਕ ਪੈਕਟ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਕਿ ਕਿੱਲੇ ਦੇ ਵਿੱਚ ਪਾਉਣਾ ਹੈ, ਪਾਣੀ ਲਾਉਣ ਤੋਂ ਦੋ ਤੋਂ ਤਿੰਨ ਦਿਨ ਪਹਿਲਾਂ, ਜਦੋਂ ਨਦੀਨ ਦੋ ਤੋਂ ਤਿੰਨ ਪੱਤਿਆਂ ਦੇ ਵਿੱਚ ਹੋਵੇ ਤਾਂ ਡੇਢ ਸੌ ਲੀਟਰ ਪਾਣੀ ਲਾ ਕੇ ਆਪਾਂ ਸਪਰੇਅ ਕਰ ਦੇਣਾ ਹੈ। ਹੁਣ ਇੱਥੇ ਜਿਹੜੀ ਕਿਸਾਨਾਂ ਦੀ ਫੀਡਬੈਕ ਆ ਰਹੀ ਹੈ, ਇਹ ਯੂਨੀਵਰਸਿਟੀ ਦੋ ਦਵਾਈਆਂ ਰਿਕਮੈਂਡ ਕਰਦੀ ਹੈ, ਇਹਦਾ ਚਾਰਟ ਤੁਹਾਡੇ ਸਕਰੀਨ ਤੇ ਸੀਗਾ। ਲੇਕਿਨ ਇਸ ਦੇ ਨਾਲ ਨਾਲ ਹਾਲਾਤ ਜ਼ਮੀਨ ਦੇ ਉੱਪਰ ਕੀ ਕੁਝ ਹੋ ਰਿਹਾ ਉਹ ਇੱਕ ਅਲੱਗ ਹੈ। ਪਰੰਤੂ ਉਸ ਤੋਂ ਪਹਿਲਾਂ ਅੱਜ ਕੱਲ੍ਹ ਕਈ ਕਿਸਾਨ ਵੀਰ ਕਹਿ ਰਹੇ ਕਿ ਅਸੀਂ ਜੀ ਪਾਇਰੋਕਸਾ ਸਲਫੋਨ ਜਿਹੜਾ ਹੈਗਾ ਇਹ ਵੀ ਖੇਤ 'ਚ ਵਰਤਣਾ ਹੈ, ਜਿਹੜਾ ਤੁਹਾਡਾ ਵਕੀਰਾ ਜਾਂ ਮੋਮੀ ਜੀ ਵਾਲਾ ਸਾਲਟ ਹੈ। ਇਹਦੀ ਸਿਫਾਰਸ਼ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨਹੀਂ ਕਰਦੀ ਕਿ ਆਪਾਂ ਇਹਨੂੰ ਪਾਣੀ ਤੋਂ ਪਹਿਲਾਂ ਵਰਤੀਏ, ਠੀਕ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇਹਦੀ ਸਿਫਾਰਸ਼ ਕੀਤੀ ਸੀਗੀ ਕੇਵਲ ਤੇ ਕੇਵਲ ਇਹ ਫਸਲ ਬੀਜਣ ਤੋਂ ਦੋ ਦਿਨਾਂ ਦੇ ਵਿੱਚ ਵਿੱਚ, ਠੀਕ ਹੈ। ਪਰੰਤੂ ਇਹ ਖੇਤਾਂ ਦੇ ਵਿੱਚ ਪੈ ਰਿਹਾ ਹੈ, ਕਈ ਕਿਸਾਨ ਵੀ ਰਿਜ਼ਲਟ ਵੀ ਲੈ ਰਹੇ ਨੇ। ਤਾਂ ਇਹਦੇ ਬਾਰੇ ਜੋ ਆਪਣੇ ਕਰਨਾਲ ਵਾਲੇ ਨੇ ਉਹ ਸਿਫਾਰਸ਼ ਕਰਦੇ ਨੇ ਕਿ ਪਾਇਰੋਕਸਾ ਸਲਫੋਨ ਜਦੋਂ Early Post emergence ਨੂੰ ਵਰਤਦੇ ਹਾਂ ਆਪਾਂ ਤਾਂ ਉਸ ਸਮੇਂ ਵੀ ਇਹ ਇਫੈਕਟਿਵ ਕੰਟਰੋਲ ਦਿੰਦਾ ਹੈ। ਤਾਂ ਫਿਰ ਜਿੱਥੇ ਕਿਤੇ ਨਦੀਨਾਂ ਦੀ ਬਹੁਤ ਜ਼ਿਆਦਾ ਸਮੱਸਿਆ ਹੈ ਤਾਂ ਜੇਕਰ ਅਸੀਂ ਇਹ ਇਹਨਾਂ ਦਾ ਇਹ ਦੇਖਦੇ ਹਾਂ ਆਪਣਾ, ਹੈ ਨਾ, ਤਾਂ ਇਸ ਹਿਸਾਬ ਦੇ ਨਾਲ ਉਹਨੂੰ ਜਿਹੜਾ ਹੈਗਾ ਪੋਸਟ Early Post emergence, ਮੈਂ ਕਿ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਇਹਨੂੰ ਇੱਥੇ ਵਰਤ ਸਕਦੇ ਹਾਂ, ਠੀਕ ਹੈ। ਇਹ ਮੈਂ ਲਿਆ ਹੈਗਾ, ਤੁਸੀਂ ਇਹ ਦੇਖ ਲਓ ਇੱਥੋਂ, ਇਹ ਪ੍ਰੋਗਰੈਸ ਰਿਪੋਰਟ ਡਾਇਰੈਕਟਰ ਰਿਪੋਰਟ ਬਾਈ ਤੇਈ ਦੀ ਹੈ, ਉਸ ਦੇ ਵਿੱਚੋਂ ਤੁਹਾਨੂੰ ਇਹ ਡਾਟਾ ਦੱਸਿਆ। ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰ ਹੋਰ ਕੀ ਕੀ ਕਰ ਰਹੇ ਹੈ। ਕਿਸਾਨ ਵੀਰ ਜੋ ਮੈਨੂੰ ਫੀਲਡ 'ਚੋਂ ਆਪਾਂ ਨੂੰ ਫੀਡਬੈਕ ਆਉਂਦੀ ਹੈ, ਕਈ ਕਿਸਾਨ ਵੀਰ ਸਲਫੋਸਲਫਿਊਰਾਨ ਲੀਡਰ ਵਾਲਾ ਸਾਲਟ ਤੇ ਵਿੱਚ ਜਿਹੜਾ Arelon ਵਾਲਾ ਆਈਸੋਪ੍ਰੋਟੂਰਾਨ ਵਾਲਾ ਅੱਧਾ ਪੈਕਟ ਪਾ ਕੇ ਵੀ ਇਹ ਬੀਜ ਸਪਰੇਅ ਕਰ ਰਹੇ ਹੈ। ਫਿਰ ਜਿੱਥੇ ਨਾਲ ਲੂੰਬੜ ਘਾਹ ਹੈਗਾ ਨਾਲ ਦੂਸਰਾ ਹੈਗਾ, ਉੱਥੇ ਉਹਨਾਂ ਨੂੰ ਵਧੀਆ ਰਿਜ਼ਲਟ ਮਿਲ ਰਹੇ ਹੈ। ਪਰੰਤੂ ਜਦੋਂ ਤੁਸੀਂ ਖੇਤੀ ਮਾਹਰਾਂ ਦੇ ਨਾਲ ਗੱਲ ਕਰੋਗੇ, ਖੇਤੀ ਮਾਹਰ ਸਾਨੂੰ ਇਹ ਕਹਿਣਗੇ ਕਿ ਯਾਰ ਇੱਕ ਤੋਂ ਵੱਧ ਦਵਾਈਆਂ ਰਲਾ ਕੇ ਨਾ ਬੀਜੋ, ਨਾ ਸਪਰੇਅ ਕਰੋ, ਕਿਉਂਕਿ ਇਹਦੇ ਨਾਲ ਨਦੀਨ ਜਿਹੜਾ ਹੈਗਾ ਮਰਨੋਂ ਹਟ ਜਾਏਗਾ, ਦਿੱਕਤ ਆ ਜਾਏਗੀ। ਲੇਕਿਨ ਮੇਰੇ ਖਿਆਲ 'ਚ ਇਸ ਸਮੇਂ ਤਾਂ ਖੇਤਾਂ ਦੇ ਵਿੱਚ ਪਹਿਲਾਂ ਹੀ ਇੰਨੀ ਕੁ ਗੜਬੜ ਝਾਲਾ ਹੋ ਚੁੱਕਾ ਹੈ ਕਿ ਕਿਸਾਨ ਇਹਨੂੰ ਵਰਤ ਰਹੇ ਹੈ। ਤਾਂ ਜੋ ਤੁਹਾਡੀ ਫੀਡਬੈਕ ਉਹ ਦੱਸ ਰਿਹਾ ਕਿ ਉਹਨਾਂ ਰਿਜ਼ਲਟ ਹੈ। ਕਈ ਕਿਸਾਨ ਵੀ ਲੀਡਰ ਵਾਲੇ ਸਾਲਟ ਦਾ ਡੇਢ ਪੈਕਟ ਵੀ ਵਰਤ ਰਹੇ ਹੈ, ਪਰ ਇਹ ਆਪਣੇ ਤਜਰਬੇ ਦੇ ਆਧਾਰ ਤੇ ਵਰਤੋ। ਮੈਨੂੰ ਕੱਲ੍ਹ ਤਾਂ ਇੱਕ ਵੀਰ ਦਾ ਫੋਨ ਆਇਆ ਕਿ ਅਸੀਂ ਦੋ ਦੋ ਪੈਕਟ ਲੀਡਰ ਵਾਲੇ ਪਾ ਰਹੇ ਹਾਂ, ਉਹਦੇ ਨਾਲ ਨਾਲ ਪੰਜਾਹ ਪੰਜਾਹ ਗ੍ਰਾਮ ਇਹ ਜਿਹੜਾ ਸਨਕੋਰ ਵਾਲਾ ਆਲੂ ਵਾਲੀ ਦਵਾਈ ਆ ਉਹ ਪਾ ਰਹੇ ਹਾਂ। ਤਾਂ ਮੈਂ ਤਾਂ ਸੁਣ ਕੇ ਹੈਰਾਨ ਹਾਂ ਕਿ ਯਾਰ ਇੰਨਾ ਕਿਵੇਂ ਪਾ ਰਹੇ ਹੋ। ਜੇਕਰ ਤੁਸੀਂ ਕੋਈ ਇਸ ਤਰ੍ਹਾਂ ਦਾ ਕੰਮ ਕਰਦੇ ਹੋ ਤਾਂ ਆਪਦੇ ਤਜਰਬੇ ਦੇ ਆਧਾਰ ਤੇ ਕਰੋ, ਪਹਿਲਾਂ ਤੁਸੀਂ ਖੇਤਾਂ 'ਚ ਵਰਤਿਆ ਹੈ ਤਾਂ। ਹਾਂ, ਕਈ ਸਾਰੇ ਕਿਸਾਨ ਵੀਰ ਇਹ ਮੈਟਰੀਬਿਊਜਨ ਆਲੂ ਵਾਲੀ ਸਨਕੋਰ ਜਿਹੜੀ ਹੈਗੀ ਹੈ ਇਹਨੂੰ ਪੈਂਤੀ ਤੋਂ ਪੰਜਾਹ ਗ੍ਰਾਮ ਤੇ ਇੱਕ ਪੈਕਟ ਜਿਹੜਾ ਹੈਗਾ ਲੀਡਰ ਵਾਲਾ ਸਾਲਟ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਸਪਰੇਅ ਕਰ ਰਹੇ ਨੇ। ਕਈਆਂ ਜ਼ਮੀਨਾਂ 'ਚ ਰਿਜ਼ਲਟ ਆ ਰਹੇ ਨੇ, ਪਰੰਤੂ ਦਿੱਕਤ ਇਹੀ ਹੈ ਕਿ ਜੇਕਰ ਤੁਸੀਂ ਆਪਣਾ ਪੁਰਾਣਾ ਤਜਰਬਾ ਹੈ ਤਾਂ ਹੀ ਇਸ ਪਾਸੇ ਆਏ ਜੋ। ਹੁਣ ਕਿਸਾਨ ਵੀ ਮੈਟਰੀਬਿਊਜਨ ਬਾਰੇ, ਸਨਕੋਰ ਬਾਰੇ ਵੀ ਪੁੱਛ ਰਹੇ ਹੈ ਕਿ ਸਨਕੋਰ ਦਾ ਕੀ ਕਰੀਏ। ਜਿਹੜੇ ਕਿਸਾਨ ਵੀ ਸਨਕੋਰ ਜਾਂ ਆਲੂ ਵਾਲੀ ਦਵਾਈ ਖੇਤ ਦੇ ਵਿੱਚ ਪਾ ਰਹੇ ਆ ਉਹ ਆਪਣੇ ਪੁਰਾਣੇ ਤਜਰਬੇ ਦੇ ਆਧਾਰ ਤੇ ਪਾਉਣ। ਤੇ ਕੁਛ ਵੀਰ ਕਹਿ ਰਹੇ ਕਿ ਅਸੀਂ ਪਾਣੀ ਲਾਉਣ ਤੋਂ ਪਹਿਲਾਂ ਪਾ ਸਕਦੇ ਹਾਂ। ਇਸ ਦੇ ਵਿੱਚ ਜੇ ਤੁਹਾਡਾ ਪੁਰਾਣਾ ਨਿੱਜੀ ਤਜਰਬਾ ਹੈ ਤੁਸੀਂ ਕਰ ਸਕਦੇ, ਕਿਉਂਕਿ ਇਹ ਇੱਕ ਬਲਕਿ ਬਹੁਤ ਹੀ ਸੈਂਸਿਟਿਵ ਜਿਹੀ ਚੀਜ਼ ਹੈ। ਜੇ ਅਸੀਂ ਉਹ ਤੋਂ ਬਾਅਦ ਘਾਟ ਸਾਡੀ ਹੋ ਜਾਂਦੀ ਹੈ ਤਾਂ ਉਹਦੇ ਨਾਲ ਫਸਲ ਸੜ ਸਕਦੀ ਹੁੰਦੀ ਹੈ। ਜਿੱਥੇ ਕਿਤੇ ਜ਼ਮੀਨ 'ਚ ਮੈਗਨੀਜ਼ ਦੀ ਘਾਟ ਹੈ, ਜਿਹੜੀਆਂ ਕਲਰਾਠੀਆਂ ਜ਼ਮੀਨਾਂ ਹੈ, ਜਿਹੜੀਆਂ ਸੇਮ ਵਾਲੀਆਂ ਜ਼ਮੀਨਾਂ ਹੈ, ਇਹਨਾਂ ਜ਼ਮੀਨਾਂ ਦੇ ਵਿੱਚ ਨੁਕਸਾਨ ਵੱਡਾ ਵੀ ਹੋ ਸਕਦਾ ਹੁੰਦਾ ਹੈ। ਤਾਂ ਇਸ ਕਰਕੇ ਆਪਦੀਆਂ ਜ਼ਮੀਨਾਂ ਦੇ ਹਿਸਾਬ ਦੇ ਨਾਲ, ਆਪਣੇ ਤਜਰਬੇ ਦੇ ਹਿਸਾਬ ਨਾਲ ਹੀ ਚੱਲਿਓ ਜੋ, ਕਿਸੇ ਵੀ ਸੋਸ਼ਲ ਮੀਡੀਆ ਦੇ ਕਿਸੇ ਦੇ ਪਿੱਛੇ ਲੱਗ ਕੇ ਇਹਨੂੰ ਨਾ ਪਾਇਓ ਜੋ। ਹਾਂ, ਜੇ ਤੁਸੀਂ ਆਪਣੇ ਖੇਤਾਂ ਦੇ ਵਿੱਚ ਪਾਉਣੇ ਹੋ ਪਾਣੀ ਲਾਉਣ ਤੋਂ ਬਾਅਦ ਦੇ ਵਿੱਚ, ਤਾਂ ਜੋ ਤੁਹਾਡੇ ਪੁਰਾਣੇ ਤਜਰਬੇ ਨੇ ਉਸ ਹਿਸਾਬ ਦੇ ਨਾਲ। ਕਿਉਂ? ਕਿਉਂਕਿ ਹੁਣ ਇੱਥੇ ਸਾਡੇ ਕੋਲੇ ਕਈ ਤਰੀਕੇ ਦੇ ਕਿਸਾਨ ਆਉਂਦੇ। ਇੱਕ ਕਿਸਾਨ ਵੀਰ ਕਹਿੰਦਾ ਕਿ ਅਸੀਂ ਸੌ ਗ੍ਰਾਮ ਪਾ ਲਈ ਸੀਗੀ ਤੇ ਵਧੀਆ ਰਿਜ਼ਲਟ ਮਿਲ ਗਏ। ਇੱਕ ਕਿਸਾਨ ਵੀ ਕਹਿੰਦਾ ਕਿ ਮੈਂ ਦੋ ਸੌ ਗ੍ਰਾਮ ਪਾ ਲਈ ਸੀਗੀ ਤੇ ਉਹਦੇ ਨਾਲ ਮੇਰੇ ਇਹ ਖੇਤ ਦੇ ਵਿੱਚੋਂ ਕਣਕ ਸੜ ਗਈ। ਇੱਕ ਕਿਸਾਨ ਵੀਰ ਕਹਿ ਰਿਹਾ ਕਿ ਮੈਂ ਚਾਰ ਸੌ ਗ੍ਰਾਮ ਪਾ ਲਈ ਲੇਕਿਨ ਮੈਨੂੰ ਬਹੁਤ ਸੋਹਣੇ ਰਿਜ਼ਲਟ ਮਿਲੇ। ਕਹਿਣ ਦਾ ਮਤਲਬ ਇਹ ਹੈਗਾ ਕਿ ਇਹ ਦਵਾਈ ਭਾਵੇਂ ਕਿ ਵੱਖ ਖੇਤਾਂ 'ਚ ਕੰਮ ਕਰ ਰਹੀ ਹੈ, ਪਰੰਤੂ ਕਿਸੇ ਦੀ ਨਕਲ ਨਹੀਂ ਤੁਸੀਂ ਕਰ ਸਕਦੇ ਕਿ ਫਲਾਣੇ ਨੇ ਇੰਨੀ ਪਾਈ ਤੇ ਮੈਂ ਵੀ ਪਾ ਲਾਂ। ਹਰ ਜ਼ਮੀਨ ਦੀ ਤਸੀਰ ਅਲੱਗ ਹੈ, ਹਰ ਜ਼ਮੀਨ ਦਾ ਇਹ ਸਭ ਸਿਸਟਮ ਅਲੱਗ ਹੈ। ਇਸ ਕਰਕੇ ਆਪਣੀ ਜ਼ਮੀਨ 'ਚ ਜੇ ਤੁਹਾਡਾ ਨਿੱਜੀ ਤਜਰਬਾ ਹੈ, ਤੁਹਾਡੇ ਪਿੰਡ ਦੇ ਵਿੱਚ ਕਿਸਾਨ ਤਜਰਬਾ ਕਰ ਰਹੇ ਨੇ, ਤਾਂ ਉਸ ਸਮੇਂ ਹੀ ਡੋਜ਼ ਤੁਸੀਂ ਕਿੰਨੀ ਤੁਹਾਡੇ ਪਿੰਡ 'ਚ ਪਾਉਂਦੇ ਆ ਉਸ ਹਿਸਾਬ ਦੇ ਨਾਲ। ਤਾਂ ਹਾਂ, ਇਹ ਗੱਲ ਮੈਂ ਕਹਿ ਸਕਦਾ ਹਾਂ ਕਿ ਕਿਸਾਨ ਵੀਰ ਕਰਦੇ ਕੀ ਨੇ ਕਿ ਇੱਕ ਬੋਰੀ ਯੂਰੀਆ ਦੇ ਵਿੱਚ ਇਸ ਨੂੰ ਮਿਲਾਉਂਦੇ ਨੇ, ਮਿਲਾ ਕੇ ਉਸ ਤੋਂ ਬਾਅਦ ਜਦੋਂ ਖੇਤ ਦੇ ਵਿੱਚ ਪੂਰਾ ਚਿੱਕੜ ਹੋਵੇ, ਪਾਣੀ ਨਾ ਖੜ੍ਹਾ ਹੋਵੇ, ਚਿਰੀ ਟੋਭਾ ਹੋਵੇ, ਇਹ ਖੋਬਾ ਪੂਰਾ ਹੋਵੇ ਖੇਤ ਦੇ ਵਿੱਚ, ਉਸ ਖੋਬੇ ਦੇ ਵਿੱਚ ਵੀ ਛਿੱਟਾ ਦਿੰਦੇ ਆ ਤੇ ਉਹਨਾਂ ਨੂੰ ਰਿਜ਼ਲਟ ਵਧੀਆ ਮਿਲਦੇ ਆ। ਜਦੋਂ ਕਿਸਾਨ ਵੀਰ ਲੇਟ ਹੋ ਜਾਂਦੇ ਆ ਕਿ ਖੋਬੇ ਤੋਂ ਟੱਪ ਜਾਂਦੇ ਆ, ਜਦੋਂ ਖੇਤ ਕਰੜਾ ਹੋ ਜਾਂਦਾ ਹੈ, ਜਦੋਂ ਉਦੋਂ ਸਪਰੇਅ ਉਦੋਂ ਖੇਤ ਦੇ ਛਿੱਟਾ ਦਿੰਦੇ ਤਾਂ ਉਦੋਂ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦੇ। ਤਾਂ ਇੱਕ ਵੱਡੀ ਗੱਲ ਧਿਆਨ 'ਚ ਰੱਖਣਾ ਕਿ ਤੁਸੀਂ ਹੁਣ ਨਦੀਨ ਸਪਰੇਆਂ ਕਰਨ ਜਾ ਰਹੇ ਹੋ, ਜਦੋਂ ਵੀ ਤੁਸੀਂ ਨਦੀਨ ਸਪਰੇਅ ਕਰਨੀ ਹੈ ਉਸ ਤੋਂ ਪਹਿਲਾਂ ਇੱਕ ਮੈਗਨੀਜ਼ ਦੀ ਸਪਰੇਅ ਜ਼ਰੂਰ ਕਰ ਲਓ, ਕਿਉਂਕਿ ਅਕਸਰ ਇਹ ਦੇਖਣ 'ਚ ਆਇਆ ਕਿ ਜਿੰਨਾ ਖੇਤਾਂ 'ਚ ਮੈਗਨੀਜ਼ ਦੀ ਘਾਟ ਹੁੰਦੀ ਹੈ, ਨਦੀਨ ਸਪਰੇਅ ਕਰਨ ਦੇ ਨਾਲ ਕਣਕ ਜ਼ਿਆਦਾ ਸੜਦੀ ਹੈ। ਤਾਂ ਪਾਣੀ ਦੀ ਮਾਤਰਾ ਧਿਆਨ 'ਚ ਰੱਖਣਾ। ਤੇ ਇਹ ਜੋ ਚੀਜ਼ਾਂ ਨੇ ਕੁਛ ਸਿਫਾਰਸ਼ਨ ਯੂਨੀਵਰਸਿਟੀ ਦੀਆਂ, ਕੋਈ ਤੁਹਾਡੇ ਸਵਾਲ ਨੇ ਉਹ ਤੁਹਾਡੇ ਨਾਲ ਸਾਂਝੇ ਕੀਤੇ। ਬਾਕੀ ਵੱਡੀ ਗੱਲ ਹੈਗੀ ਹੈ ਕਿ ਤੁਸੀਂ ਆਪਣੇ ਪਿਛਲੇ ਸਾਲਾਂ 'ਚ ਕਿਸ ਤਰੀਕੇ ਨਾਲ ਕੰਟਰੋਲ ਕੀਤਾ, ਇੱਕ ਦੂਸਰੇ ਨਾਲ ਸਾਂਝਾ ਕਰ ਸਕਦੇ ਹੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।